ਭਾਨੇ ਸਿੱਧੂ ਦਾ ਮਿਲਿਆ ਹੋਇਆ ਹੈ, ਰਿਮਾਂਡ ਤੇ ਨੇ, ਪੁੱਛਗਿੱਛ ਉੱਥੇ ਕੀਤੀ ਜਾ ਰਹੀ ਹੈ, ਪਰ ਇਸ ਦੇ ਵਿਚਾਲੇ ਇੱਕ ਹੋਰ ਪਰਚਾ ਅਬੋਹਰ ਦੇ ਵਿੱਚ ਜਿਹੜਾ ਦਰਜ ਹੋ ਜਾਂਦਾ ਹੈ। ਹਾਲਾਂਕਿ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਲੱਖੇ ਸਿਧਾਣੇ ਦੇ ਵੱਲੋਂ ਲਾਈਵ ਆਣ ਕੇ ਸੋਸ਼ਲ ਮੀਡੀਆ ਤੇ ਆਪਣੇ ਸੋਸ਼ਲ ਚੈਨਲਾਂ ਦੇ ਰਾਹੀਂ ਲਾਈਵ ਹੋ ਕੇ ਇਸ ਦੀ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਤਾਂ ਭਾਨੇ ਦੇ ਵਾਸਤੇ ਮੁਸ਼ਕਲਾਂ ਜਿਹੜੀਆਂ ਉਹ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਲਗਾਤਾਰ ਭਾਨੇ ਦੇ ਉੱਪਰ ਇਹ ਤੀਸਰਾ ਪਰਚਾ ਹੈ, ਤਾਂ ਇਸ ਦੇ ਵਿੱਚ ਵੀ ਡਰਾਉਣਾ ਧਮਕਾਉਣਾ, ਝੂਠੀਆਂ ਅਫਵਾਹਾਂ ਫੈਲਾਉਣਾ, ਇਸ ਦੇ ਤਹਿਤ ਜਿਹੜਾ ਪਰਚਾ ਉਹ ਦਰਜ ਕੀਤਾ ਗਿਆ। ਹਾਲਾਂਕਿ ਸ਼ਿਕਾਇਤ ਕਰਤਾ ਕੌਣ ਹੈ ਇਹ ਅਜੇ ਤੱਕ ਜਾਣਕਾਰੀ ਸਾਹਮਣੇ ਨਹੀਂ ਆਈ, ਪਰ FIR ਵੀ ਜਿਹੜੀ ਉਹ ਰਜਿਸਟਰ ਹੋ ਚੁੱਕੀ ਹੈ 18/24 ਦੇ ਤਹਿਤ ਇਹਨਾਂ ਜਿਹੜੀਆਂ ਧਾਰਾਵਾਂ ਜਿਹੜੀਆਂ ਭਾਨੇ ਤੇ ਦਰਜ ਕੀਤੀਆਂ ਗਈਆਂ ਨੇ। ਤਾਂ ਇੱਕ ਹੋਰ ਪਰਚਾ ਯਾਨੀ ਕਿ ਤੀਸਰਾ ਪਰਚਾ ਹੁਣ ਦਰਜ ਹੋ ਗਿਆ। ਹਾਲਾਂਕਿ ਪਹਿਲਾ ਪਰਚਾ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਇੱਕ ਏਜੰਟ ਮਹਿਲਾ ਦੇ ਵੱਲੋਂ ਦਰਜ ਕਰਵਾਇਆ ਗਿਆ, ਜਿਸ ਦੇ ਵਿੱਚ 10,000 ਰੁਪਏ ਰਿਸ਼ਵਤ ਦੇ ਇਲਜ਼ਾਮ ਭਾਨੇ ਤੇ ਲਗਾਏ ਗਏ ਸੀ। ਫਿਰ ਉਸ ਤੋਂ ਬਾਅਦ ਹਿਰਾਸਤ ਦੇ ਵਿੱਚ ਭਾਨੇ ਨੂੰ ਲੈ ਕੇ ਤੇ ਰਿਮਾਂਡ ਹਾਸਲ ਹੁੰਦਾ ਹੈ ਤਾਂ ਮਲੇਰਕੋਟਲਾ ਜੇਲ੍ਹ ਦੇ ਵਿੱਚ ਸੀ, ਪਰ ਉਹ ਉਸ ਪਰਚੇ ਦੇ ਉੱਪਰ ਜ਼ਮਾਨਤ ਜਿਹੜੀ ਭਾਨੇ ਨੂੰ ਮਿਲ ਜਾਂਦੀ ਹੈ ਤੇ ਇੱਕ ਹੋਰ ਪਟਿਆਲਾ ਦੇ ਵਿੱਚ ਸਦਰ ਥਾਣੇ ਦੇ ਵਿੱਚ ਭਾਨੇ ਦੇ ਉੱਪਰ ਪਰਚਾ ਜਿਹੜਾ ਚੈਨ ਖੋਹਣ ਦਾ ਪਰਚਾ ਉਹ ਦਰਜ ਕਰ ਲਿਆ ਜਾਂਦਾ। ਤਾਂ ਹੁਣ ਇੱਕ ਹੋਰ ਤੀਸਰਾ ਪਰਚਾ ਜਿਹੜਾ ਉਹ ਪੁਲਿਸ ਨੇ ਦਰਜ ਕੀਤਾ ਹੈ। ਅਬੋਹਰ ਥਾਣੇ ਦੇ ਵਿੱਚ ਇਹ ਪਰਚਾ ਦਰਜ ਹੋਇਆ 18/24 ਤੇ ਜਿਹਦੇ ਵਿੱਚ ਧਾਰਾਵਾਂ ਦੀ ਜੇਕਰ ਗੱਲ ਕਰੀਏ 384, 499 ਤੇ 506 ਦੇ ਤਹਿਤ ਇਹ ਪਰਚਾ ਦਰਜ ਕੀਤਾ ਗਿਆ। ਲੱਖਾ ਸਿਧਾਣਾ ਦੇ ਵੱਲੋਂ ਬਕਾਇਦਾ ਲਾਈਵ ਆਣ ਕੇ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਔਰ ਇਹ ਵੀ ਕਿਹਾ ਗਿਆ ਕਿ ਹੁਣ ਅਸੀਂ ਇਕੱਠ ਨੂੰ ਹੋਰ ਵੀ ਜਿਹੜਾ ਤੇਜ਼ ਕਰਾਂਗੇ। ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ 29 ਤਰੀਕ ਨੂੰ ਕੋਟਦੁੰਨੇ ਜ਼ਰੂਰ ਪਹੁੰਚੋ। ਤਾਂ ਇੱਕ ਵਾਰੀ ਉਹ ਤੁਹਾਨੂੰ ਸੁਣਾਉਂਦੇ ਆ ਜਿਹੜੀ ਜਾਣਕਾਰੀ ਲੱਖੇ ਦੇ ਵੱਲੋਂ ਪਰਚੇ ਨੂੰ ਲੈ ਕੇ ਦਿੱਤੀ ਗਈ ਹੈ ਕਿ ਕਿਹੜੇ ਧਾਰਾਵਾਂ ਦੇ ਤਹਿਤ ਭਾਨੇ ਤੇ ਪਰਚਾ ਜਿਹੜਾ ਉਹ ਪੁਲਿਸ ਨੇ ਤੀਸਰਾ ਪਰਚਾ ਅਬੋਹਰ ਦੇ ਵਿੱਚ ਦਰਜ ਕੀਤਾ ਗਿਆ। ਉਹ ਲੱਖੇ ਨੇ ਲਾਈਵ ਆਣ ਕੇ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ।
ਸੋ ਭਰਾਵੋ, ਆ ਤੀਜਾ ਪਰਚਾ ਅਬੋਹਰ ਹੋ ਗਿਆ। 18 ਨੰਬਰ FIR 384 ਆ ਮੇਰੇ ਕੋਲ ਹੀ ਪਈ FIR ਦੀ ਕਾਪੀ ਵੀ ਹੈਗੀ ਹੈ ਮੇਰੇ ਕੋਲ। 384, 499, 506 IPC ਧਾਰਾਵਾਂ ਦੇ ਤਹਿਤ ਪਰਚਾ ਦੇਤਾ। ਕੱਲ 26/26/1/2024 ਨੂੰ ਕੱਲ 8:42 ਤੇ ਪਰਚਾ ਕੱਟਿਆ ਗਿਆ। ਹੋਰ ਬਸ ਠੀਕ ਹੈ। ਸੋ ਭਰਾਵੋ,
ਜਿਵੇਂ ਇਹ ਲੱਖੇ ਨੇ ਦੱਸਿਆ ਕਿ ਜਿਹੜੀਆਂ ਧਾਰਾਵਾਂ ਦੇ ਤਹਿਤ ਤੀਸਰਾ ਪਰਚਾ ਦਰਜ ਕੀਤਾ ਹੈ, ਤਾਂ ਮੇਰੇ ਨਾਲ ਮੇਰੇ ਸਹਿਯੋਗੀ ਮਨਪ੍ਰੀਤ ਕਾਹਲੋਂ ਜੁੜ ਚੁੱਕੇ ਨੇ। ਮਨਪ੍ਰੀਤ, ਕਿਵੇਂ ਦੇਖਦੇ ਹੋ, ਪਹਿਲਾਂ ਦੋ ਪਰਚੇ ਦਰਜ ਸੀ ਤਾਂ ਹੁਣ ਤੀਸਰਾ ਇੱਕ ਹੋਰ ਅਬੋਹਰ ਦੇ ਵਿੱਚ ਦਰਜ ਹੋਇਆ, ਹਾਲਾਂਕਿ ਲੱਖੇ ਸਿਧਾਣੇ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ।
ਬਿਲਕੁਲ ਜਸਪਾਲ, ਇਹ ਲੱਖਾ ਸਿਧਾਣਾ ਦੇ ਵੱਲੋਂ ਲਾਈਵ ਹੋ ਕੇ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਭਾਨਾ ਸਿੱਧੂ ਦੇ ਉੱਪਰ ਪੁਲਿਸ ਦੇ ਵੱਲੋਂ ਜਿਹੜਾ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਗਿਆ। ਤਾਂ ਇਸ ਤੋਂ ਪਹਿਲਾਂ ਦੋ ਪਰਚੇ ਜਿਹੜੇ ਸੀਗੇ ਉਹ ਪਹਿਲਾਂ ਹੀ ਦਰਜ ਹੈਗੇ ਸੀਗੇ। ਇੱਕ ਪਹਿਲਾਂ ਪਰਚਾ ਲੁਧਿਆਣੇ ਦੇ ਵਿੱਚ ਹੋਇਆ ਸੀਗਾ, ਜਿਹਦੇ ਵਿੱਚ ਜ਼ਮਾਨਤ ਮਿਲਣ ਤੋਂ ਬਾਅਦ ਪਟਿਆਲੇ ਦੇ ਵਿੱਚ ਇੱਕ ਪਰਚਾ ਦਰਜ ਕਰ ਦਿੱਤਾ ਗਿਆ ਸੀਗਾ। ਤਾਂ ਪਟਿਆਲਾ ਪੁਲਿਸ ਭਾਨੇ ਸਿੱਧੂ ਨੂੰ ਜਦੋਂ ਲੈ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜੀ ਜਾਣਕਾਰੀ ਲੱਖੇ ਸਿਧਾਣੇ ਦੇ ਵੱਲੋਂ ਦਿੱਤੀ ਗਈ ਹੈ ਕਿ ਕੱਲ 26 ਤਰੀਕ ਨੂੰ ਭਾਨੇ ਸਿੱਧੂ ਦੇ ਉੱਪਰ ਜਿਹੜਾ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਜਾਂਦਾ। ਤਾਂ ਇਸੇ ਨੂੰ ਲੈ ਕੇ ਜਿਹੜਾ ਸੀਗਾ ਉਹ ਕਿਹਾ ਜਾ ਰਿਹਾ ਕਿ ਇਹ ਤਾਂ ਇੱਕ ਕਿਸਮ ਦੇ ਨਾਲ ਜਿਹੜਾ ਉਹ ਧੱਕਾ ਕੀਤਾ ਜਾ ਰਿਹਾ, ਕਿਉਂਕਿ ਜੇਕਰ ਇੱਕ ਕੇਸ ਦੇ ਵਿੱਚ ਜ਼ਮਾਨਤ ਮਿਲ ਗਈ ਸੀਗੀ ਤਾਂ ਉਸ ਤੋਂ ਬਾਅਦ ਦੂਜਾ ਔਰ ਦੂਜੇ ਤੋਂ ਬਾਅਦ ਤੀਜਾ ਕੇਸ ਜਿਹੜਾ ਉਹ ਭਾਨੇ ਸਿੱਧੂ ਦੇ ਉੱਪਰ ਪਾ ਦਿੱਤਾ ਗਿਆ। ਤਾਂ ਹੁਣ ਦੇਖਣ ਵਾਲੀ ਗੱਲ ਹੈ ਕਿ ਪਹਿਲੇ ਕੇਸ ਦੇ ਵਿੱਚੋਂ ਅਜੇ ਜਿਹੜੀ ਪਟਿਆਲੇ ਦੇ ਵਿੱਚ ਦਰਜ ਹੋਇਆ ਸੀਗਾ ਪਰਚਾ ਸਦਰ ਥਾਣੇ ਦੇ ਵਿੱਚ, ਤਾਂ ਉਸ ਕੇਸ ਦੇ ਵਿੱਚ ਅਜੇ ਭਾਨਾ ਸਿੱਧੂ ਰਿਮਾਂਡ ਦੇ ਉੱਪਰ ਚੱਲ ਰਹੇ ਨੇ, ਤਾਂ ਉਸ ਕੇਸ ਦੇ ਵਿੱਚ ਵੀ ਅਜੇ ਕੋਈ ਜ਼ਮਾਨਤ ਨਹੀਂ ਮਿਲੀ। ਤਾਂ ਉਸ ਤੋਂ ਬਾਅਦ ਇੱਕ ਹੋਰ ਜਿਹੜਾ ਪਰਚਾ ਦਰਜ ਹੋ ਗਿਆ, ਯਾਨੀ ਕਿ ਜੇਕਰ ਹੁਣ ਪਟਿਆਲੇ ਸਦਰ ਥਾਣੇ ਦੇ ਵਿੱਚ ਜਿਹੜਾ ਕੇਸ ਦਰਜ ਹੋਇਆ ਸੀਗਾ ਚੈਨ ਚੋਰੀ ਦਾ, ਤਾਂ ਜੇਕਰ ਉਸ ਮਾਮਲੇ ਦੇ ਵਿੱਚ ਵੀ ਭਾਨੇ ਸਿੱਧੂ ਨੂੰ ਜ਼ਮਾਨਤ ਮਿਲਦੀ ਹੈ ਤਾਂ ਉਸ ਤੋਂ ਬਾਅਦ ਭਾਨੇ ਸਿੱਧੂ ਨੂੰ ਅਬੋਹਰ ਪੁਲਿਸ ਦੇ ਜਿਹੜਾ ਹਵਾਲੇ ਕਰ ਦਿੱਤਾ ਜਾਵੇਗਾ, ਜਿੱਥੇ ਭਾਨੇ ਸਿੱਧੂ ਦੇ ਖਿਲਾਫ ਧਾਰਾ 506 ਹੋਵੇ ਚਾਹੇ 376 ਔਰ 499 ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ, ਤਾਂ ਉਸ ਤੋਂ ਬਾਅਦ ਉਸ ਕੇਸ ਦੇ ਵਿੱਚ ਜਿਹੜੀ ਹੈ ਕਾਰਵਾਈ ਅੱਗੇ ਚਲਾਈ ਜਾਵੇਗੀ।
ਮਨਪ੍ਰੀਤ, ਕੋਈ ਇਹ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ ਕਿ ਕੌਣ ਸ਼ਿਕਾਇਤਕਰਤਾ ਕਿਹੜਾ ਆ, ਕਿਹਦੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ, ਕੁਛ ਇਦਾਂ ਦੀ ਕੋਈ ਜਾਣਕਾਰੀ ਮਿਲੀ ਹੈ ਹੁਣ ਤੱਕ?
ਨਹੀਂ ਜਸਪਾਲ, ਅਜੇ ਇਸ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਮਿਲੀ। ਹਾਲਾਂਕਿ ਸਿਰਫ ਲੱਖੇ ਸਿਧਾਣੇ ਦੇ ਵੱਲੋਂ ਜਿਹੜਾ ਸੀਗਾ ਲਾਈਵ ਹੋ ਕੇ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦੇ ਉੱਪਰ ਕੱਲ 26 ਤਰੀਕ ਨੂੰ ਜਿਹੜਾ ਸੀਗਾ ਅਬੋਹਰ ਥਾਣੇ ਦੇ ਵਿੱਚ ਇਹ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ। ਹਾਲਾਂਕਿ ਹੁਣ ਕੁਝ ਦੇਰ ਦੇ ਵਿੱਚ ਜਾਣਕਾਰੀ ਬਾਹਰ ਆ ਜਾਏਗੀ ਕਿ ਕਿਹਦੇ ਵੱਲੋਂ ਜਿਹੜਾ ਇਹ ਪਰਚਾ ਦਰਜ ਕਰਾਇਆ ਗਿਆ। ਡਰਾਉਣ ਧਮਕਾਉਣ ਔਰ ਜਿਹੜੀਆਂ ਸੀਗੀਆਂ ਅਫਵਾਹਾਂ ਫੈਲਾਉਣ, ਅਜਿਹੇ ਜਿਹੜੇ ਨੇ ਉਹ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ। ਤਾਂ ਇਹ ਕਿਹਦੇ ਵੱਲੋਂ ਦਰਜ ਕਰਵਾਇਆ ਗਿਆ, ਇਹਦੀ ਅਜੇ ਜਿਹੜੀ ਹੈ ਜਾਣਕਾਰੀ ਨਹੀਂ ਆਈ।
ਇਸੇ ਤਹਿਤ ਜੇਕਰ ਦੇਖੀਏ ਤਾਂ ਕਿਸਾਨ ਜਥੇਬੰਦੀਆਂ ਪਹਿਲਾਂ ਹੀ ਨਾਰਾਜ਼ ਨੇ, ਉਹਨਾਂ ਦੇ ਵੱਲੋਂ ਵੀ ਕਾਲ ਦਿੱਤੀ ਗਈ ਹੈ ਕਿ ਭਾਨੇ ਤੇ ਪਰਚਾ ਰੱਦ ਕਰੋ, ਨਹੀਂ ਤਾਂ ਕੱਲ ਪੰਜਾਬ ਦੇ ਸਾਰੇ ਟੋਲ ਜਿਹੜੇ ਆ 2 ਘੰਟਿਆਂ ਲਈ ਫ੍ਰੀ ਕੀਤੇ ਜਾਣੇ ਆ।
ਬਿਲਕੁਲ, ਇਹ ਕਾਲ ਤਾਂ ਪਹਿਲਾਂ ਹੀ ਦੇ ਦਿੱਤੀ ਸੀਗੀ, ਜਿਵੇਂ ਅਸੀਂ ਸਵੇਰੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਸੀਗੀ ਕਿ ਪੰਜਾਬ ਦੀਆਂ 6 ਕਿਸਾਨ ਜਥੇਬੰਦੀਆਂ ਹੈਗੀਆਂ ਨੇ ਜਿਨ੍ਹਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ ਕਿ 12 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੇ ਨੇ ਟੋਲ ਪਲਾਜ਼ੇ ਬੰਦ ਕੀਤੇ ਜਾਣਗੇ। ਤਾਂ 29 ਤਰੀਕ ਨੂੰ ਜਿਹੜਾ ਸੋਮਵਾਰ ਦੇ ਦਿਨ ਭਾਨੇ ਸਿੱਧੂ ਦੇ ਪਿੰਡ ਦੇ ਵਿੱਚ ਵੀ ਇੱਕ ਜਿਹੜਾ ਉਹ ਧਰਨਾ ਇਕੱਠ ਰੱਖਿਆ ਗਿਆ, ਇਸੇ ਰੋਸ ਦੇ ਵਿੱਚ ਕਿ ਭਾਨੇ ਸਿੱਧੂ ਦੀ ਜਿਹੜੀ ਆ ਗ੍ਰਿਫਤਾਰੀ ਕੀਤੀ ਗਈ ਹੈ ਔਰ ਉਹਦੇ ਉੱਪਰ ਲਗਾਤਾਰ ਪਰਚੇ ਤੇ ਪਰਚੇ ਜਿਹੜੇ ਨੇ ਉਹ ਪਾਏ ਜਾ ਰਹੇ ਨੇ। ਤਾਂ ਇਹ ਇੱਕ ਕਿਸਮ ਦੇ ਨਾਲ ਕਹਿ ਲਓ ਕਿ ਰੋਹ ਹੋਰ ਜ਼ਿਆਦਾ ਜਿਹੜਾ ਉਹ ਵਧੇਗਾ ਭਾਨੇ ਸਿੱਧੂ ਦੇ ਸਮਰਥਕਾਂ ਦੇ ਵਿੱਚ, ਜਿਨ੍ਹਾਂ ਦੇ ਵੱਲੋਂ ਪਹਿਲਾਂ ਹੀ ਕਾਲ ਦਿੱਤੀ ਗਈ ਹੈ ਔਰ ਕੱਲ ਜਿਹੜੇ ਨੇ ਉਹ ਟੋਲ ਪਲਾਜ਼ੇ ਵੀ ਬੰਦ ਰੱਖੇ ਜਾਣਗੇ।
ਠੀਕ ਆ ਮਨਪ੍ਰੀਤ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ। ਤਾਂ ਹੋ ਸਕਦਾ ਹੈ ਕਿ ਇਹ ਵੀ ਕਿਸੇ ਏਜੰਟ ਦੇ ਵੱਲੋਂ ਪਰਚਾ ਕਰਵਾਇਆ ਗਿਆ ਹੋਵੇ, ਕਿਉਂਕਿ ਜੇਕਰ ਧਾਰਾ ਦੀ ਗੱਲ ਕਰਦੇ ਹਾਂ ਤਾਂ ਡਰਾਉਣਾ, ਧਮਕਾਉਣਾ, ਝੂਠੀਆਂ ਅਫਵਾਹਾਂ ਫੈਲਾਉਣਾ, ਕਿਉਂਕਿ ਭਾਨਾ ਅਕਸਰ ਹੀ ਉਹ ਕੇਸ ਡੀਲ ਕਰਦਾ, ਜਿਹੜੇ ਲੋਕ ਲੈ ਕੇ ਜਾਂਦੇ ਨੇ ਕਿ ਮੇਰੇ ਏਜੰਟ ਇੰਨੇ ਪੈਸੇ ਨਹੀਂ ਦੇ ਰਿਹਾ, ਇੰਨੇ ਚਿਰ ਤੋਂ ਮੈਨੂੰ ਧੋਖੇ ਦੇ ਵਿੱਚ ਰੱਖ ਰਿਹਾ, ਤਾਂ ਹੋ ਸਕਦਾ ਹੈ ਇਹ ਵੀ ਕਿਸੇ ਏਜੰਟ ਦੇ ਵੱਲੋਂ ਕਰਵਾਇਆ ਗਿਆ ਹੋਵੇ, ਪਰ ਅਜੇ ਤੱਕ ਐਸੀ ਜਾਣਕਾਰੀ ਨਹੀਂ ਸਾਹਮਣੇ ਨਿਕਲ ਕੇ ਆਈ। ਤਾਂ ਹੋ ਸਕਦਾ ਹੈ ਕਿ ਥੋੜੇ ਸਮੇਂ ਦੇ ਵਿੱਚ ਉਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਜਾਏ। ਪਰ ਇੱਕ ਹੋਰ ਤੀਸਰਾ ਪਰਚਾ ਭਾਨੇ ਸਿੱਧੂ ਤੇ ਦਰਜ ਕੀਤਾ ਗਿਆ। ਅਬੋਹਰ ਦੇ ਵਿੱਚ ਪਰਚਾ ਦਰਜ ਹੋਇਆ। ਪਹਿਲਾਂ ਹੀ ਇੱਕ ਪਰਚੇ ਤੋਂ ਜ਼ਮਾਨਤ ਮਿਲੀ, ਦੂਸਰਾ ਪਟਿਆਲੇ ਦੇ ਵਿੱਚ ਦਰਜ ਹੋਇਆ, ਜਿਸ ਤੇ 3 ਦਿਨਾਂ ਦੇ ਰਿਮਾਂਡ ਤੇ ਚੱਲ ਰਿਹਾ ਭਾਨਾ ਸਿੱਧੂ, ਤੇ ਤੀਸਰਾ ਪਰਚਾ ਹੁਣ ਅਬੋਹਰ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਦਰਜ ਹੋ ਗਿਆ। ਜਾਣਕਾਰੀ ਲੱਖੇ ਸਿਧਾਣੇ ਹੁਣਾਂ ਦੇ ਵੱਲੋਂ ਲਾਈਵ ਆਣ ਕੇ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਤਾਂ ਕਿਤੇ ਨਾ ਕਿਤੇ ਹੁਣ ਮੁਸ਼ਕਲਾਂ ਜਿਹੜੀਆਂ ਭਾਨੇ ਦੇ ਲਈ ਹੋਰ ਵੀ ਵੱਧਦੀਆਂ ਜਾ ਰਹੀਆਂ ਨੇ।